ਜਨਵਰੀ ਦਾ ਅਖੀਰਲਾ ਪੱਖ ਆ ਤੇ ਇਹ ਦੇਸ਼ ਦੇ ਵਿੱਚ ਗਰਮੀ ਦੀ ਸ਼ੁਰੂਆਤ ਮਾੜੀ ਮਾੜੀ ਹੋਣੀ ਸ਼ੁਰੂ ਹੋ ਗਈ। ਉਹ ਦੂਰ ਤੱਕ ਜਿਹੜਾ ਰੇਤਾ ਦੀਂਹਦਾ, ਇਹ ਟਿੱਬਿਆਂ ਤੋਂ ਰੇਤਾ ਉੱਡਦਾ। ਤੇ ਆਹ ਜਿਹੜੇ ਇਲਾਕੇ 'ਚ ਫਿਰਦੇ ਆ, ਇੱਥੇ ਨਵੇਂ ਘਰ ਬਣੀ ਜਾਂਦੇ ਆ। ਤੇ ਇੱਕ ਇਹੋ ਜਿਹਾ ਘਰ ਹੀ ਆਪਾਂ ਦੇਖਣ ਚੜ੍ਹੇ ਹੋਏ ਆ, ਜਿਹੜਾ ਘਰ ਇੱਥੋਂ ਦੀ ਆ ਪੰਜਾਬੀਆਂ ਦੀ ਕੰਪਨੀ ਬਣਾਈ ਜਾਂਦੀ ਆ, APS star. ਏਡੇ ਏਡੇ ਇਹਨਾਂ ਦੇ ਕਮਰੇ ਹੁੰਦੇ ਨੇ, ਮਜਲਸਾਂ ਕਹਿੰਦੇ ਆ ਜਿਹਨੂੰ ਇਹ। ਤੇ ਤੇਰਾ ਭਲਾ ਹੋ ਜੇ ਤੇਰਾ। ਖੋਲ੍ਹਿਓ ਭਾਜੀ। ਆਹ ਇਹੋ ਜਿਹੇ ਬਾਥਰੂਮ ਹੁੰਦੇ ਆ ਵੱਡੇ ਵੱਡੇ ਇਹਨਾਂ ਦੇ। ਘਰਾਂ ਦੇ ਵਿੱਚ ਜੀ ਬੇਸ਼ੱਕ ਥੋੜ੍ਹੇ ਰਹਿੰਦੇ ਆ ਇਹਨਾਂ ਦੇ, ਪਰ ਘਰ ਬਹੁਤ ਵੱਡੇ ਉਸਾਰਦੇ ਆ। ਤੇ ਏਡੇ ਏਡੇ ਘਰਾਂ ਨੂੰ ਉਸਾਰਨ ਤੇ ਸਿਰਫ ਸਾਲ ਲੱਗਦਾ ਤੇ ਜਾਂ 5-5, 6-6 ਮਹੀਨਿਆਂ ਵਿੱਚ ਏਡਾ ਏਡਾ ਘਰ ਬਣਾ ਕੇ ਇਹ ਉਹਨਾਂ ਨੂੰ ਸੌਂਪ ਦਿੰਦੇ ਆ। ਦੋ ਦੋ ਮੰਜ਼ਲੀ ਘਰ ਹੁੰਦੇ ਆ, ਇਹਨਾਂ ਦੇ ਵਿੱਚ ਲਿਫਟਾਂ ਲੱਗੀਆਂ ਹੁੰਦੀਆਂ। ਕੀਮਤ ਇਹਨਾਂ ਘਰਾਂ ਦੀ ਹੁੰਦੀ ਆ ਤਕਰੀਬਨ ਆਪਣਾ ਮੰਨ ਕੇ ਚੱਲੀਏ ਪੰਜਾਬ ਦਾ, ਇੰਡੀਆ ਦਾ 4 ਕਰੋੜ, 4.5 ਕਰੋੜ, ਇੰਨੇ ਕੁ ਦਰਮਿਆਨੇ 'ਚ ਪੈਸੇ ਸਾਰੇ ਹੀ ਲਾਉਂਦੇ ਆ ਇਹ। ਠੀਕ ਹੈ ਨਾ ਬਾਈ? ਚੱਲੀਏ ਥੱਲੇ ਨੂੰ। ਅਬੂ ਧਾਬੀ ਦਾ ਇੱਕ ਇਹ ਇਲਾਕਾ ਮਸਫਾ, ਇੱਕ ਉਹ ਇਲਾਕਾ ਜਿਹੜਾ ਅਸੀਂ ਪਿਛਲੇ ਇੱਕ ਦਿਨ ਘੁੰਮਿਆ, ਉੱਚੀਆਂ ਬਿਲਡਿੰਗਾਂ ਵਾਲਾ, ਤੇ ਇੱਕ ਇਹ ਇਲਾਕਾ ਜਿੱਥੇ ਆਪਣੇ ਪੰਜਾਬ ਵਰਗੇ ਢਾਬੇ ਆ ਤੇ ਇੱਥੇ ਆਪਣੇ ਮੁੰਡੇ ਬੈਠੇ ਆ ਸਾਰੇ। ਇਹ ਇੱਥੇ ਸਾਰੇ, ਜਿਹੜੀ ਰਾਤ ਕੰਪਨੀ ਚ ਅਟਮਸਟ ਗਲਫ ਆ ਉਹਦਾ ਨਾਂ, ਅਟਮਸਟ ਗਲਫ ਦੇ ਵਿੱਚ ਕੋਈ ਟਰੱਕ ਡਰਾਈਵਰ ਆ, ਕੋਈ ਮਕੈਨਿਕ ਆ, ਕੋਈ ਆਪਰੇਟਰ ਤੇ ਕੋਈ ਕੀ ਕੰਮ ਕਰਦਾ, ਅੱਡੋ ਅੱਡੀ ਨਾਲ ਸਾਰੇ ਬਾਈਆਂ ਦੇ ਕੰਮ ਆ। ਇਹ ਵੀਰ ਇਹ ਦਫ਼ਤਰੀ ਆ,
ਇਹ ਮੁੰਡੇ ਆਫਿਸ ਵਾਲੇ, ਇਹ ਮੁੰਡੇ ਦਫ਼ਤਰ ਵਾਲੇ ਆ, ਆਪਾਂ ਟਰੱਕ ਡਰਾਈਵਰ ਆ।
ਓਕੇ। ਇਹ ਬਾਈ ਹੁਣਾਂ ਦਾ ਕਿਹੜਾ ਪਿੰਡ ਆ? ਹੁਸ਼ਿਆਰਪੁਰ ਮਾਲਪੁਰ ਵਾਲੇ ਹੋ। ਠੀਕ ਆ ਵੀਰੇ, ਠੀਕ ਆ, ਠੀਕ ਆ। ਚਲੋ ਧੰਨਵਾਦ ਬਾਈ, ਤੁਸੀਂ ਸਮਾਂ ਕੱਢ ਕੇ ਆਏ ਹੋ ਯਾਰ। ਹਾਂ, ਮਸਫਾ ਅੰਮ੍ਰਿਤ ਪੈਲਸ ਆਪਣੇ ਨਾਂ ਤੇ ਆ ਢਾਬਾ ਇਹ, ਜਿੱਥੇ ਰੋਟੀ ਮੁੰਡੇ ਖਾ ਕੇ ਨਿਕਲੇ ਆ, ਮੁੱਛਾਂ ਨੂੰ ਵੱਟ ਦਿੰਦੇ ਆਉਂਦੇ ਆ ਬਾਹਰ ਨੂੰ ਸਾਰੇ ਜਾਣੇ।
ਤੇਰਾ ਹੀ ਆ ਬਾਈ ਅਮਰ, ਤੇਰਾ ਹੀ ਆ ਇਹ। ਇੱਕ ਦੇਵੀ ਦਾ ਢਾਬਾ ਆ ਇਹ, ਆਉਂਦੇ ਸਾਲ ਨੂੰ ਆਪਾਂ ਇਹਦਾ ਨਾਂ ਕਰਾ ਲੈਣਾ।
ਆਪਣਾ ਹੀ ਆ। ਕਰ ਲਈਏ ਕਬਜ਼ਾ ਇਹ ਤੇ।
ਕਰ ਲਓ, ਕਰ ਲਓ ਟਾਈਮ ਨਾਲ ਹੀ।
ਠੀਕ ਆ ਬਾਈ, ਠੀਕ ਆ। ਧੰਨਵਾਦ ਬਿੰਦਿਆ ਤੇਰਾ।
ਤੇਰਾ ਭਾਜੀ ਬਹੁਤ ਬਹੁਤ ਧੰਨਵਾਦ, ਦੇਵ ਵੀਰ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਸਪੈਸ਼ਲ ਟਾਈਮ ਕੱਢ ਕੇ।
ਨਹੀਂ ਨਹੀਂ ਨਹੀਂ, ਅਸੀਂ ਅਸਲ 'ਚ ਨਾ ਅਸੀਂ ਅੱਜ ਵਿਹਲੇ ਆ, ਕਾਰਨ ਇਹ ਆ ਵੀ ਕੱਲ੍ਹ ਨੂੰ ਅਸੀਂ ਚਲੇ ਜਾਣਾ ਤੇ ਸਾਰਾ ਕੁਝ ਦੇਖੀ ਬੈਠੇ ਆ ਅਸੀਂ।
ਹਾਂਜੀ ਹਾਂਜੀ, ਤਾਂ ਹੀ ਮੈਂ ਕਿਹਾ ਸੀ ਅੱਜ ਮਿਲਣਾ ਹੀ ਮਿਲਣਾ ਇੱਕ ਵਾਰੀ। ਕੱਲ੍ਹ ਯਾਰ ਟਾਈਮ ਨਹੀਂ ਸਪੈਂਡ, ਗੱਲਾਂ ਬਾਤਾਂ ਨਹੀਂ ਹੋਈਆਂ ਰਾਤ, ਮੈਂ ਤਾਂ ਕਰਕੇ ਸਪੈਸ਼ਲ ਗਿਆ ਸੀਗਾ।
ਇੱਥੇ ਆਏ ਆ ਆਪਾਂ ਰਾਤ ਤੁਹਾਡੇ ਕੋਲੇ, ਉਹ ਜਗ੍ਹਾ ਦਾ ਬਲਦੇਵ ਨੂੰ ਸਵੇਰੇ ਪਤਾ ਲੱਗਿਆ।
ਕਿੱਥੇ? ਅੱਛਾ ਅੱਛਾ,
ਠੀਕ ਆ ਬਾਈ, ਫਿਰ ਤੁਹਾਡਾ ਕਿਹੜਾ ਪਿੰਡ ਆ?
ਚਲੋ ਠੀਕ ਆ, ਧੰਨਵਾਦ ਵੀ।
ਮੇਰਾ ਭਾਈ ਜਗਰਾਉਂ ਲੁਧਿਆਣਾ।
ਇਹ ਸੀਨੀਅਰ ਦਾ ਭਾਣਜਾ, ਰਾਤ ਵਾਲਾ ਸੀਨੀਅਰ ਮਨਪ੍ਰੀਤ ਬਾਈ।
ਜਗਰਾਉਂ। ਅੱਛਾ, ਰਾਤ ਵਾਲਾ ਸੀਨੀਅਰ ਉਹ ਬਲਦੇਵ ਨਹੀਂ ਕਹਿੰਦਾ ਸੀ ਉਹ ਬਾਈ ਦੀ ਸ਼ਕਲ ਮਿਲਦੀ ਕਿਸੇ ਕਮੇਡੀਅਨ ਨਾਲ?
ਹਾਂ ਨਹੀਂ ਨਹੀਂ ਉਹਦੀ, ਹਾਂ ਹਾਂ ਹਾਂ
ਉਹ ਇੱਕ ਹੈਗਾ ਨੀ ਰਾਣਾ ਜੰਗ ਬਹਾਦਰ, ਉਹਨਾਂ ਨਾਲ ਮੜੰਗਾ ਮਿਲਦਾ ਉਹਨਾਂ ਦਾ।
ਹਾਂ, ਠੀਕ ਹੈ ਠੀਕ ਆ ਬਾਈ ਕਹਿੰਦਾ ਉਹ ਉਦਾਂ ਵੀ ਫਿਰ ਲਹਿਰ ਲਾਉਂਦਾ ਫਿਰ ਪੂਰੀ ਜਦੋਂ ਹੋਵੇ ਰੰਗ 'ਚ।
ਹਾਂ, ਚਲੀਏ ਬਾਈ ਫਿਰ ਆਪਾਂ।
ਮਰਜ਼ੀ ਲੈ ਜਾਓ।
ਚੱਲ। ਇੱਥੇ ਹੀ ਬੈਠੇ ਹਾਂ ਆਪਾਂ ਅੱਜ ਅਬੂ ਧਾਬੀ ਦੇ ਵਿੱਚ, ਤੇ ਅਬੂ ਧਾਬੀ 'ਚ ਦੂਰੋਂ ਨੇੜੇ ਮਿੱਤਰ ਬੇਲੀ ਮਿਲਣ ਆਉਂਦੇ ਆ। ਇਹ ਬਾਈ ਹੁਣੀ ਜਬਲ ਅਲੀ ਤੋਂ ਆਏ ਆ।
ਜਬਲ ਅਲੀ ਆਪਾਂ ਉਦੋਂ ਗੁਰਦੁਆਰਾ ਸਾਹਿਬ ਵੀ ਮਿਲੇ ਸੀ ਬਾਈ, ਕਈ ਜਾਣੇ ਸੀ ਉਧਰ। ਤੇ ਨਾਲ ਬੈਠੇ ਸਾਡੇ ਬਾਈ ਜੋਗੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ। ਦੇ ਜੋਗੀ ਦਾ ਪੱਕਾ ਨਾਮ ਮੈਨੂੰ ਅੱਜ ਪਤਾ ਲੱਗਾ, ਮਨਦੀਪ ਸਿੰਘ।
ਅੱਛਾ।
ਤੇ ਬਾਈ ਜੋਗੀ ਹੁਣਾਂ ਨੂੰ ਅਸੀਂ ਵਾਹਵਾ ਚਿਰ ਦੇ ਜਾਣਦੇ ਹਾਂ। ਜੇ ਅਸੀਂ ਅੱਜ ਇਹ ਦੇਸ਼ ਦੇ ਵਿੱਚ ਬੈਠੇ ਹਾਂ ਜਾਂ ਸਾਊਦੀ ਸੂਦੀ ਦਾ ਸਾਨੂੰ ਵੀਜ਼ਾ ਮਿਲਿਆ ਤਾਂ ਚੱਲੀ ਜਾਂਦੀ ਵੀਡੀਓ ਸਹੀ?
ਹਾਂ, ਸਹੀ ਚੱਲੀ ਜਾਂਦੀ।
ਤਾਂ ਉਹ ਬਾਈ ਜੋਗੀ ਹੁਣਾਂ ਕਰਕੇ ਆ। ਜੋਗੀ ਵੀਰ ਕੰਮ ਕਰਦਾ ਹੈ ਵੀਜ਼ੇ, ਜਿਹੜੇ ਟੂਰਿਸਟ ਵੀਜ਼ੇ, ਆਪ ਇਹਨਾਂ ਨੇ 22-23 ਦੇਸ਼ ਘੁੰਮ ਲਏ ਤੇ ਇਹਨਾਂ ਨੂੰ ਸਾਰੇ ਕਾਸੇ ਦਾ ਜਿਹੜਾ ਇਮੀਗ੍ਰੇਸ਼ਨ ਸਿਸਟਮ ਹੁੰਦਾ ਚੰਗਾ ਚੰਗਾ ਭੇਤ ਆ। ਪਹਿਲਾਂ ਇਹ ਇਹਨਾਂ ਦਾ ਆਪਦਾ ਦਫ਼ਤਰ ਹੋ ਰਿਹਾ ਤੇ ਕਰੋਨਾ ਤੋਂ ਪਹਿਲਾਂ ਸਟੱਡੀ ਵੀਜ਼ੇ ਜਾਂ ਹੋਰ ਜਿਹੜੇ ਸਾਰੇ ਵੀਜ਼ੇ ਉਹਨਾਂ 'ਚ ਡੀਲ ਕਰਦੇ ਆ। ਇਦੋਂ ਬਿਨਾਂ ਜਿਹੜੇ ਆਪਾਂ ਨੂੰ ਵੇਖਦੇ ਮਿੱਤਰ ਬੇਲੀ, ਕਿਸੇ ਨੇ ਕਿਸੇ ਦੇਸ਼ ਵੀ ਘੁੰਮਣ ਜਾਣਾ ਹੋਵੇ, ਦੁਨੀਆ ਦਾ ਕੋਈ ਵੀ ਮੁਲਕ ਆ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ, ਤਾਂ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਨਾਂ ਦਾ ਨੰਬਰ ਆਪਾਂ ਨਾਲ ਪਾਵਾਂਗੇ। ਤੇ ਜੋਗੀ ਕਹਿੰਦਾ ਵੀ ਆਉਂਦੇ ਸਮੇਂ 'ਚ ਦੁਬਈ ਦਫ਼ਤਰ ਖੋਲ੍ਹਣਾ ਅਸੀਂ। ਚੜਾਈਆਂ ਜੋਗੀ?
ਹਾਂਜੀ।
ਮਾੜਾ ਜਿਹਾ ਹੋਰ ਦੱਸੋ ਬਾਈ ਜੋਗੀ ਤੁਹਾਡੇ ਹਿਸਾਬ ਕਿਤਾਬ 'ਚ।
ਮੇਰਾ ਮੇਨ ਇਹ ਪਰਪਸ ਹੈ ਜੀ ਇਮੀਗ੍ਰੇਸ਼ਨ ਲਾਈਨ ਦੇ ਵਿੱਚ ਆਉਣ ਦਾ ਜੀ, ਵੀ ਹਰੇਕ ਬੰਦੇ ਨੂੰ ਵੀ ਪਹਿਲਾਂ ਜਾਣਕਾਰੀ ਲੈਣੀ ਚਾਹੀਦੀ ਹੈ ਵੀ ਆਪਾਂ ਕਿਹੜੀ ਕੰਟਰੀ ਜਾਣਾ ਤੇ ਉਹਦੇ ਜਾਣ ਦਾ ਇੰਟੈਂਸ਼ਨ ਕੀ ਆ, ਵੀ ਜਾਣ ਦਾ ਪਰਪਸ ਕੀ ਆ, ਉਹਦੇ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਆ।
ਜੀ। ਠੀਕ ਹੈ।
ਕਈ ਆਪਾਂ ਕਹਿ ਲਓ ਵੀ ਅੱਜ ਦੇ ਟਾਈਮ ਦੇ ਵਿੱਚ ਆਪਾਂ 50-50, 20-20, 30-30 ਲੱਖ ਉਹ ਵੀਜ਼ਿਆਂ ਦਾ ਦੇ ਦਿੰਦੇ ਆ ਜਿਨ੍ਹਾਂ ਦੀ ਕੀਮਤ ਮਹਿਜ਼ ਤੁਸੀਂ ਕਹਿ ਲਓ 10,000 ਜਾਂ 20,000 ਹੁੰਦੀ ਹੈ।
ਬਿਲਕੁਲ।
ਤੇ ਅੱਜ ਤੱਕ ਪਿਛਲੇ 2 ਸਾਲਾਂ ਤੋਂ ਮੇਰੀ ਇਹੀ ਗੱਲ ਨਾਲ ਹੈ ਨਾ ਵੀ ਆਪਣੇ ਆਪ ਨਾਲ ਵੀ ਕਹਿ ਲਓ ਵੀ ਇਹ ਫੀਲਡ 'ਚ ਵੀ ਇਹੀ ਵੀ ਲੜਾਈ ਚੱਲੀ ਵੀ ਜੋ ਚੀਜ਼ ਜਿੰਨੇ ਦੀ ਆਉਂਦੀ ਹੈ ਤੁਸੀਂ ਉਨੇ ਦੀ ਵੇਚੋ। ਠੀਕ ਆ, ਇੱਕ ਚਾਰਜਸ ਹੁੰਦੇ ਨੇ 10,000, 15,000, 20,000, ਉਹ ਲਓ ਤੁਸੀਂ ਮਿਹਨਤ ਦੇ, ਹੈ ਨਾ। ਤੇ ਇਹੀ ਚੀਜ਼ਾਂ ਨੂੰ ਲੈ ਕੇ ਅੱਗੇ ਵੀ ਆ। ਤੇ ਬਾਕੀ ਇਹ ਆ ਵੀ ਤੁਸੀਂ ਸਹੀ ਗਾਈਡੈਂਸ ਦਿਓ, ਅੱਗੋਂ ਕਿਸੇ ਨੇ ਕਿਸੇ ਵੀ ਰਾਹ ਤੇ ਚੱਲਣਾ ਉਹ ਉਹਦੀ ਆਪ ਦੀ ਮਰਜ਼ੀ ਹੁੰਦੀ ਹੈ ਜੀ।
ਬਿਲਕੁਲ ਬਾਈ, ਸਹੀ ਹੈ। ਤੇ ਐਂ ਜੇ ਫੜ ਲਈ ਬਾਈ। ਜਿਵੇਂ ਬਾਈ ਜੋਗੀ ਨੇ ਗੱਲ ਕੀਤੀ ਵੀ ਆਪਣੇ ਬੰਦੇ ਬਾਹਰ ਜਾਣ ਵਾਸਤੇ ਬਹੁਤ ਪੈਸੇ ਦੇ ਦਿੰਦੇ ਆ। ਅਸੀਂ 2019 ਦੇ ਵਿੱਚ ਇੱਧਰ ਗਏ ਸੀ ਮਲੇਸ਼ੀਆ ਮਲੂਸ਼ੀਆ ਵੱਲ, ਤੇ ਉਹਦੀ ਫੀਸ ਕੋਈ ਬਹੁਤੀ ਨਹੀਂ ਹੁੰਦੀ, ਕੋਈ 7-8 ਹਜ਼ਾਰ ਇੰਨੀ ਕੁ ਫੀਸ ਹੁੰਦੀ ਹੈ। ਜਿਵੇਂ ਦੁਬਈ ਦੀ ਫੀਸ ਰੱਖ ਲਈਏ ਆਪਾਂ, ਜੇ ਵੀਜ਼ਾ ਫੀਸ ਹੈ ਇਹਦੀ ਟੂਰਿਸਟ ਵੀਜ਼ੇ ਦੀ, ਤਾਂ ਇਹ ਵੀ ਕੋਈ 7-8 ਹਜ਼ਾਰ ਦਾ ਗੇੜ ਹੀ ਹੁੰਦੀ ਆ। ਪਰ ਸਾਨੂੰ ਉੱਥੇ ਬੈਂਕਾਕ, ਥਾਈਲੈਂਡ ਵੱਲ ਇਹੋ ਜਿਹੇ ਬੰਦੇ ਵੀ ਮਿਲੇ ਜਿਹੜੇ ਮਲੇਸ਼ੀਆ ਦੇ ਟੂਰਿਸਟ ਵੀਜ਼ੇ ਦਾ ਵੀ 2-2 ਲੱਖ ਰੁਪਈਆ ਦੇ ਕੇ ਆ ਜਾਂਦੇ ਆ। ਅਸਲ 'ਚ ਆਪਣੇ ਲੋਕ ਵੀਜ਼ੇ ਨੂੰ ਜਾਂ ਜਹਾਜ਼ ਤੇ ਚੜ੍ਹਨ ਨੂੰ ਬਾਹਲੀ ਵੱਡੀ ਚੀਜ਼ ਮੰਨਦੇ, ਤਾਂ ਕਰਕੇ ਆਪਣਾ ਅੱਕੇ ਬੈਠੇ ਹੋਏ ਨੇ ਵੀ ਕਿਸੇ ਲੋਟ ਅਸੀਂ ਪੰਜਾਬ 'ਚੋਂ ਨਿਕਲ ਜਾਈਏ। ਜਿਵੇਂ ਕੈਨੇਡਾ ਦਾ tourist visa, Canada tourist ਕਿੰਨੀ ਫੀਸ ਹੁੰਦੀ ਆ?
ਜੇ ਮੰਨ ਕੇ ਚੱਲੋ ਕਿਸੇ ਬੰਦੇ ਦੇ ਬਾਇਓਮੈਟ੍ਰਿਕ ਹੋ ਗਏ ਆ ਜੀ, ਵੈਸੇ ਐਪਲੀਕੇਸ਼ਨ ਫੀਸ ਆ ਜੀ ਉਹਨਾਂ ਦੀ $100 ਆ ਜੀ, ਜਿਹੜੀ ਇੰਡੀਆ ਦੇ ਵਿੱਚ ਆਪਾਂ ਕਹੀਏ 6500 ਤੋਂ 7000 ਬਣਦਾ ਜੀ।
ਜੀ ਬਾਈ। ਠੀਕ ਆ।
ਤੇ ਜਿਹੜੇ ਬੰਦੇ ਨੇ ਪਹਿਲੀ ਵਾਰੀ ਅਪਲਾਈ ਕਰਨਾ ਜੀ, ਉਹਦੀ $185 ਹੁੰਦੀ ਹੈ, ਜਿਹੜਾ ਤਕਰੀਬਨ 12, 12,500 ਬਣਦਾ ਜੀ।
ਹਾਂ, ਮਤਲਬ ਸਾਰੇ ਪ੍ਰੋਸੈਸ ਫੀਸ ਪਾ ਕੇ 12-13 ਹਜ਼ਾਰ ਰੁਪਇਆ ਖਰਚਾ ਹੁੰਦਾ।
12-13 ਹਜ਼ਾਰ ਖਰਚਾ, ਮੰਨ ਲਓ ਅਪਲਾਈ ਕਰਨ ਤੋਂ ਪਹਿਲਾਂ ਜਿਹੜੀ ਫੀਸ ਐਮਬੈਸੀ ਨੂੰ ਜਾਣੀ ਉਹ ਆ ਜੀ।
ਜੀ।
ਜੇ ਉਹਦੇ ਉੱਪਰ ਕੋਈ ਡਾਕੂਮੈਂਟ ਲੱਗਦਾ, ਮੰਨ ਲਓ ਹੋਟਲ ਰਿਜ਼ਰਵੇਸ਼ਨ ਤੇ ਕੋਈ ਕਰਾ ਰਿਹਾ, ਕੋਈ ਮੰਨ ਲਓ ਕੋਈ ਇਨਵੀਟੇਸ਼ਨ ਤੇ ਕਰਾ ਰਿਹਾ ਜੀ, ਉਹ ਅੱਡ ਅੱਡ ਡਾਕੂਮੈਂਟਾਂ ਦੇ ਜਿੰਨੇ ਪੈਸੇ ਲੱਗਦੇ ਆ, ਉਹਨਾਂ ਦਾ ਵੀ ਖਰਚਾ ਆਪਾਂ ਪਾਈਏ ਤਾਂ ਤਕਰੀਬਨ 30 ਕੁ ਹਜ਼ਾਰ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਜੀ।
ਤੇ ਆਪਾਂ ਉਹਦੇ ਕਈ ਹਿਸਾਬ ਦਾ ਬਾਹਲਾ ਦੇ ਦਿੰਦੇ ਪੈਸੇ।
ਹੁਣ ਮੇਰੇ ਕੋਲ ਹੁਣ ਵੀ ਨੇ ਜੀ, ਮੈਂ ਤੁਹਾਨੂੰ ਦਿਖਾ ਸਕਦਾ ਜੀ ਮੈਸੇਜ, 30-30 ਲੱਖ ਰੁਪਏ ਦੀ ਡਿਮਾਂਡ ਤੇ ਬੰਦੇ ਜੀ।
ਟੂਰਿਸਟ ਵੀਜ਼ੇ ਦੇ।
ਟੂਰਿਸਟ ਵੀਜ਼ੇ।
ਆਹ ਗੱਲ ਹੁੰਦੀ ਹੈ, ਪਰ ਖਰਚਾ ਕੁਝ ਵੀ ਨਹੀਂ ਹੁੰਦਾ।
ਹਾਂਜੀ।
ਤੇ ਸਾਊਦੀ ਅਰੇਬੀਆ ਜਿਹੜਾ ਵੀਜ਼ਾ ਲਿਆ ਸੀ, ਉਹਦੇ ਸਾਡੇ ਸਾਰੇ ਡਾਕੂਮੈਂਟ ਲੱਗੇ ਆ, ITR ਤੋਂ ਲੈ ਕੇ ਆਉਣ ਜਾਣ ਦੀਆਂ ਹਵਾਈ ਟਿਕਟਾਂ, ਹੋਟਲ ਬੁਕਿੰਗ, ਸਾਰਾ ਕੁਝ ਉਹ ਪਾ ਕਰ ਕਰਾ ਕੇ ਬਾਈ ਵਰਗਿਆਂ ਨੇ ਸਾਡਾ ਸਾਰਾ ਕੁਝ ਕੀਤਾ ਸੀਗਾ। ਤੇ ਸਾਡੀ ਮਿੱਤਰਤਾਈ ਕਰਕੇ ਬਾਈ ਸੁਖਪ੍ਰੀਤ ਹੋਣਾਂ ਨਾਲ ਸਾਡਾ ਸਹਿਚਾਰ ਹੋਣੇ ਕਰਕੇ ਸਾਡੇ ਤੋਂ ਖੈਰ ਕੋਈ ਪੈਸੇ ਵੀ ਨਹੀਂ ਲਏ। ਤੇ ਬੇਨਤੀ ਹੈ ਉਹਨਾਂ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਸਾਨੂੰ ਦੇਖਦੇ ਆ, ਕਿਸੇ ਵੀ ਦੇਸ਼ ਦਾ ਤੁਸੀਂ ਕਿਤੇ ਵੀ ਜਾਣਾ, ਇੰਨੇ ਪੈਸੇ ਲੱਗਦੇ ਨਹੀਂ ਹੁੰਦੇ ਟੂਰਿਸਟ ਵੀਜ਼ਿਆਂ ਤੇ ਜਾਂ ਸਟੱਡੀ ਵੀਜ਼ੇ ਤੇ ਵੀ ਇੰਨੇ ਨਹੀਂ ਲੱਗਦੇ ਜਿੰਨੇ ਆਪਾਂ ਲਾ ਦਿੰਦੇ ਆ। ਵੀਰ ਦਾ ਨੰਬਰ ਨਾਲ ਦੇਵਾਂਗੇ ਤੇ ਤੁਸੀਂ ਉੱਤੇ ਸੰਪਰਕ ਕਰ ਲਿਓ। ਜੋਗੀ ਉਹਨਾਂ ਚੋਂ ਨਹੀਂ ਹੈਗਾ ਵੀ ਜਿਨ੍ਹਾਂ ਦੇ ਸੜਕਾਂ ਤੇ ਵੱਡੇ ਵੱਡੇ ਫਲੈਕਸ ਬੋਰਡ ਲੱਗੇ ਪੰਜਾਬ ਦੇ ਵਿੱਚ ਵੀ ਤੁਹਾਡੇ ਵੀਜ਼ਾ ਫੀਸ ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ, ਇੰਨੇ ਪੈਸੇ, ਇੰਨੇ ਪੈਸੇ। ਸਿੱਧਾ ਪੱਧਰਾ ਜਿਹਾ ਕੰਮ ਆ, ਤੁਸੀਂ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਹੁਣ ਸਫ਼ਰ ਅਸੀਂ ਆਪਦੇ ਤਰੀਕੇ ਨਾਲ ਸ਼ੁਰੂ ਕਰਾਂਗੇ ਇੱਥੋਂ ਅਬੂ ਧਾਬੀ ਤੋਂ। ਇੱਥੇ ਸਾਡੇ ਤੰਬੂ ਲੱਗੇ ਹੋਏ ਆ ਤੇ ਇਹ ਜਗ੍ਹਾ ਦਾ ਨਾਮ ਆ ਮਿਰਫਾ। ਆਹ ਸਾਈਕਲ ਸਾਡੇ, ਵਾਹਵਾ ਚਿਰ ਬਾਅਦ ਸਾਈਕਲਾਂ ਨਾਲ ਦੁਬਾਰੇ ਵਾਹ ਪਿਆ। ਸ਼ਾਰਜਾ ਤੋਂ ਬਾਈ ਸੁਖਦੇਵ ਹੋਣੀਂ ਸਾਨੂੰ ਸਾਈਕਲ ਦੇ ਗਏ ਸੀਗੇ ਤੇ ਗਾਂਹ ਵੀਰ ਅਜੀਤ ਹੋਣਾਂ ਦੀ ਮਦਦ ਨਾਲ ਅਸੀਂ ਇੱਥੇ ਆ ਗਏ। ਕੱਲ੍ਹ ਤੋਂ ਇੱਥੋਂ ਅਸੀਂ ਸਾਈਕਲ ਸਫ਼ਰ ਸ਼ੁਰੂ ਕਰਾਂਗੇ ਸਾਊਦੀ ਅਰਬ ਦੇ ਬਾਰਡਰ ਵੱਲ ਨੂੰ। ਤੇ ਆਹ ਇੱਕ ਢਾਬਾ ਪਾਕਿਸਤਾਨੀ ਵੀਰਾਂ ਦਾ, ਇੱਥੇ ਰੋਟੀ ਪਾਣੀ ਖਾਂਦੇ ਆ, ਫਿਰ ਲੱਕ ਸਿੱਧੇ ਕਰਦੇ ਆ। ਦੇਵ ਨਾਲ ਉਹ ਸ਼ਾਪ ਜਿਹੀ ਹੈਗੀ ਆ ਬਾਈ, ਉੱਥੋਂ ਆਪਾਂ ਖਾਣ ਪੀਣ ਦਾ ਸਮਾਨ ਲੈ ਲਾਂਗੇ, ਝੋਲਿਆਂ 'ਚ ਪਾ ਲਾਂਗੇ ਤੇ ਸਵੇਰੇ ਤੁਰਦੇ ਹੋ ਜਾਵਾਂਗੇ, ਕਿਉਂਕਿ ਗਾਂਹ ਦਾ ਇਲਾਕਾ ਜਿਹੜਾ ਜਮੇ ਸੁੰਨਾ, ਉੱਥੇ ਖਾਣ ਨੂੰ ਕੁਛ ਨਹੀਂ ਮਿਲਦਾ ਕਿਤੇ ਵੀ। ਪ੍ਰਸ਼ਾਦਾ ਪਾਣੀ ਛਕ ਕੇ ਮੁੰਡੇ ਸੌਣ ਦੀ ਤਿਆਰੀ 'ਚ ਆ ਤੇ ਸਾਊਦੀ ਅਰਬ ਦਾ ਬਾਰਡਰ ਆਪਣੇ ਤੋਂ ਤਕਰੀਬਨ 200 ਕਿਲੋਮੀਟਰ ਦੂਰ ਆ। ਕੱਲ੍ਹ ਨੂੰ ਇੱਥੋਂ ਆਪਾਂ ਸਾਈਕਲ ਸਫ਼ਰ ਸ਼ੁਰੂ ਕਰਾਂਗੇ। UAE ਦੀਆਂ ਛੇ ਦੀਆਂ ਸੱਤੇ ਦੀਆਂ ਸੱਤੇ ਸਟੇਟਾਂ ਨੂੰ ਆਪਾਂ ਦੇਖ ਲਿਆ। ਠੀਕ ਆ ਵੀਰ, ਇੱਧਰਲੇ ਪਾਸੇ ਇਹ ਰੌਣਕਾਂ, ਹਾਈਵੇ ਆ E11, ਜਿਹੜੇ ਹਾਈਵੇ 311 ਤੇ 611, ਉਹ ਸਾਰੇ ਹਾਈਵੇ ਪਿੱਛੇ ਇਸੇ 'ਚ ਹੀ ਮਰਜ ਹੋ ਜਾਂਦੇ ਆ E11 ਦੇ ਵਿੱਚ। ਤੇ ਗਾਹਾਂ ਕੱਲਾ E11 ਰਹਿ ਜਾਂਦਾ, ਜਿਹੜਾ ਰਸਲ ਖੇਮੇ ਤੋਂ ਸ਼ੁਰੂ ਹੁੰਦਾ ਤੇ ਸਾਊਦੀ ਅਰਬ ਦੀ ਹੱਦ ਨਾਲ ਜਾ ਲੱਗ ਜਾਂਦਾ ਬੱਤਾ ਬਾਰਡਰ ਨਾਲ। ਸਲੀਪਿੰਗ ਬੈਗ ਕੱਢ ਲਏ ਮੁੰਡਿਆਂ ਨੇ, ਟੈਂਟ ਟੁੰਟ ਲਾ ਲਏ ਆਪਦੇ। ਸਾਨੂੰ ਇਹਨਾਂ ਵਿੱਚ ਹੀ ਜਾਗ ਆਉਂਦੀ ਆ, ਟਿਕਾ ਵੱਧ ਆ ਜਾਂਦਾ ਸਾਡਾ। ਇਹ ਹਿਸਾਬ ਕਿਤਾਬ ਐਵੇਂ ਦਾ ਹੀ ਸਾਰਾ।
ਟੈਂਪਰੇਚਰ ਇੱਥੋਂ ਦਾ ਹੁਣ ਹੈਗਾ ਤਕਰੀਬਨ 18, 17-18 ਦਾ ਗੇੜ ਜਾ ਤੇ ਸੋਹਣਾ ਮੌਸਮ ਹੈ। ਦਿਨ ਵੇਲੇ ਦੇ ਗਰਮੀ ਹੋ ਜਾਂਦੀ ਆ ਤੇ ਉਦੋਂ ਵੱਡੀ ਸਮੱਸਿਆ ਸਾਨੂੰ ਇਹ ਆਊਗੀ ਕਿ ਹਵਾ ਇੱਥੇ ਤੇਜ਼ ਵਗਣੀ ਸ਼ੁਰੂ ਹੋ ਗਈ, ਹਨੇਰੀਆਂ ਵਗਦੀਆਂ ਨੇ, ਉਹਨਾਂ ਦਾ ਮੁਕਾਬਲਾ ਕੱਲ੍ਹ ਨੂੰ ਕੀਤਾ ਜਾਊਗਾ।
ਕੱਟ ਗਿਆ।
ਅੱਜ ਦੀ ਰਾਤ ਅਸੀਂ ਇਹ ਜਗ੍ਹਾ ਤੇ ਰੁਕਾਂਗੇ ਮਿਰਫਾ, ਤੇ ਕੱਲ੍ਹ ਨੂੰ ਆਪਾਂ ਗਾਂਹ ਨੂੰ ਵਧਾਂਗੇ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਦੇ ਨਾਲ। ਕੱਲ੍ਹ ਨੂੰ ਬਾਈ ਹੁਣੀ ਆਪਾਂ ਨੂੰ ਮਿਲਣਗੇ ਸਾਈਕਲ ਬਾਬਾ, ਸ਼ਾਇਦ ਤੋਂ ਬਹੁਤ ਜਾਣੇ ਜਾਣਦੇ ਨੇ ਉਹਨਾਂ ਨੂੰ, ਹਰਿਆਣੇ ਤੋਂ ਬਾਈ ਹੁਣੀ। ਉਹ ਇਸੇ ਰੂਟ ਤੇ ਆ ਰਹੇ ਆ, ਸਾਊਦੀ ਵੱਲੋਂ UAE ਦੇ ਵਿੱਚ ਆਈ ਜਾਂਦੇ ਆ, ਉਹਨਾਂ ਨੂੰ ਮਿਲਾਂਗੇ ਆਪਾਂ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਦੇ ਨਾਲ। ਤੇ ਜਿਹੜਾ ਅੱਜ ਬਾਈ ਜੋਗੀ ਹੁਣਾਂ ਦਾ ਨੰਬਰ ਦਿੱਤਾ ਹੋਇਆ ਨਾਲ, ਉਹਨਾਂ ਨਾਲ ਜ਼ਰੂਰ ਜੇ ਕਿਸੇ ਨੇ ਕਿਸੇ ਵੀ ਦੇਸ਼ ਦਾ ਵੀਜ਼ਾ ਲੈਣਾ ਹੋਵੇ, ਕਿਸੇ ਵੀ ਤਰ੍ਹਾਂ ਦਾ, ਸੰਪਰਕ ਕਰ ਲਿਓ। ਤੇ ਜਿੰਨੇ ਕੁ ਫੀਸ ਹੁੰਦੀ ਆ, ਉਹ ਤੋਂ ਮਾੜਾ ਮੋਟਾ ਚਾਰਜ ਵੱਧ ਹੋਣਗੇ, ਉਹਨਾਂ ਨਾਲ ਜ਼ਰੂਰ ਸੰਪਰਕ ਕਰ ਲਓ। ਅਸੀਂ ਕਿਸੇ ਦੀ ਕੋਈ ਐਡ ਉਹ ਨਹੀਂ ਕਰਦੇ ਹੁੰਦੇ, ਪੈਸੇ ਲੈ ਕੇ ਦੇਣ ਵਾਲੀ ਗੱਲਬਾਤ ਕੋਈ ਉਹੋ ਜਿਹੀ ਨਹੀਂ ਹੁੰਦੀ। ਜਿਹੜੇ ਬੰਦੇ ਸਾਨੂੰ ਆਪ ਚੰਗੇ ਲੱਗਦੇ ਆ, ਵੀਰ ਭਰਾ ਆਪਣੇ ਆਪ ਮਾਤੜ ਘਰਾਂ ਦੇ ਹੁੰਦੇ ਆ, ਉਹਨਾਂ ਦੀ ਅਸੀਂ ਮਦਦ ਜ਼ਰੂਰ ਕਰਦੇ ਹਾਂ ਬਾਈ। ਤੇ ਤੁਸੀਂ ਉਹਨਾਂ ਦੇ ਨੰਬਰ ਤੇ ਫੋਨ ਕਰ ਸਕਦੇ ਹੋ, WhatsApp ਵਾਲਾ ਨੰਬਰ ਨਾਲ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।